hanjibai, ਤੇ ਤੁਹਾਡਾ ਸਵਾਗਤ ਆ। ਜਿਹੜਾ ਇਸ ਟਾਈਮ ਹੜ੍ਹਾਂ ਦੀ ਕਰੋਪੀ ਵਾਲਾ ਪੰਜਾਬ ਦੇ ਵਿੱਚ ਚੱਲ ਰਿਹਾ ਮਸਲਾ ਤੇ ਦੂਸਰਾ ਪ੍ਰਵਾਸੀਆਂ ਵਾਲਾ ਵੀ ਚੱਲ ਰਿਹਾ, ਇਸ ਉੱਪਰ ਆਪਾਂ ਬੀਕੇਯੂ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਹੜ੍ਹਾਂ ਨੂੰ ਲੈ ਕੇ ਕੀ ਸੋਚਦੇ ਨੇ ਤੇ ਉਹਨਾਂ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ।
ਪ੍ਰਧਾਨ ਜੀ, ਤੁਸੀਂ ਵੇਖ ਰਹੇ ਆ ਸੋਸ਼ਲ ਮੀਡੀਆ ਤੇ ਕਿ ਤੁਹਾਡੇ ਵਰਕਰ ਬਹੁਤ ਸਾਰੀਆਂ ਵੀਡੀਓਜ਼ ਦੇਖ ਰਹੇ ਆ ਕਿ ਪਿੰਡਾਂ ਚੋਂ ਫੰਡ ਇਕੱਠਾ ਇਕੱਠਾ ਕੀਤਾ ਜਾ ਰਿਹਾ ਹੈ, ਤੇ ਇਹ ਤੁਹਾਡੀ ਕਿਸ ਟਾਈਪ ਦੀ ਤੁਸੀਂ ਮੁਹਿੰਮ ਲਈ ਹੋਈ ਹੈ ਤੇ ਕੀ ਤੁਹਾਡਾ ਟੀਚਾ ਹੈਗਾ ਇਸ ਨੂੰ ਲੈ ਕੇ?
ਦੇਖੋ, ਹੜ੍ਹ ਪੀੜਤ ਨੇ ਜਿਹੜੇ ਲੋਕ ਹੜ੍ਹ ਆਏ ਨੇ, ਇਸ ਕਰਕੇ ਇਹ ਇਹਦਾ ਇੱਕ ਕਾਰਨ ਵੀ ਕੁਦਰਤੀ ਤੌਰ ਤੇ ਬਰਸਾਤਾਂ, ਕੁਦਰਤੀ ਤੌਰ ਤੇ ਬਰਸਾਤ ਹੋਣੀ ਇੱਕ ਕਾਰਨ ਤਾਂ ਕਿਹਾ ਜਾ ਸਕਦਾ, ਪਰ ਸਾਰਾ ਕੁਛ ਇਹ ਨਹੀਂ ਹੈ।
ਹਾਂਜੀ, ਠੀਕ ਹੈ, ਠੀਕ ਹੈ,
ਇਹਦੇ ਪਿਛਲੇ ਪਾਸੇ ਇਹ ਹੈ ਵੀ ਜਿਹੜਾ ਡੈਮਾਂ ਦੇ ਵਿੱਚੋਂ ਪਾਣੀ ਇਕੱਠਾ ਕਰਕੇ ਇੱਕਦਮ ਛੱਡਣਾ, ਉੱਥੇ ਕਿੱਥੇ ਅਣਗਹਿਲੀ ਹੋਈ ਹੈ, ਪ੍ਰਸ਼ਾਸਨ ਇਹਦਾ ਦੋਸ਼ੀ ਠਹਿ ਠਹਿਰਾਇਆ ਜਾ ਸਕਦਾ।
ਹਾਂਜੀ,
ਦੂਜੀ ਗੱਲ, ਹੜ੍ਹਾਂ ਤੋਂ ਪਹਿਲਾਂ ਜਿਹੜੀ ਸਰਕਾਰ ਨੇ, ਪੰਜਾਬ ਸਰਕਾਰ ਨੇ ਤਿਆਰੀ ਕਰਨੀ ਹੁੰਦੀ ਹੈ ਜਾਂ ਤਿਆਰੀ ਕਰਨ ਦਾ ਪ੍ਰਬੰਧ ਕਰਨਾ, ਕਿਉਂਕਿ ਬਹੁਤ ਸਾਲਾਂ ਤੋਂ ਹੜ੍ਹ ਪੀੜਤ ਲੋਕ ਨੇ ਜਿਹੜੇ ਏਰੀਆ, ਇਹਨਾਂ ਦੇ ਇਹ ਜਦੋਂ ਡੈਮਾਂ ਦੇ ਵਿੱਚੋਂ ਪਾਣੀ ਛੱਡਦੇ ਆ, ਵੱਡੀ ਪੱਧਰ 'ਤੇ ਨੁਕਸਾਨ ਉਦੋਂ ਹੀ ਜ਼ਿਆਦਾ ਹੁੰਦਾ ਹੈ।
ਹਾਂਜੀ, ਹਾਂਜੀ,
ਤੁਸੀਂ ਦੇਖਣਾ ਵੀ ਇਹ ਲਗਭਗ ਜਿਹੜੇ ਧੁੱਸੀ ਬੰਨ੍ਹ ਨੇ, ਜਿਵੇਂ ਰਾਵੀ ਦਾ ਦਰਿਆ, ਬਿਆਸ ਦਾ, ਸਤਲੁਜ ਵਾਲਾ ਬੰਨ੍ਹ ਹੈ, ਇਹ ਬੰਨ੍ਹ ਧੁੱਸੀ ਬੰਨ੍ਹ ਨੇ ਜਿਹੜੇ, ਇਹ ਲਗਭਗ ਪੈਂਤੀ ਚਾਲੀ ਸਾਲਾਂ ਤੋਂ ਕੱਚੇ ਤੁਰੇ ਆਉਂਦੇ ਆ।
ਠੀਕ ਹੈ,
ਇਹ ਬੰਨ੍ਹ ਹੀ ਅਕਸਰ ਟੁੱਟ ਟੁੱਟ ਕੇ ਬੜਾ ਨੁਕਸਾਨ ਕਰਦੇ ਆ, ਜ਼ਮੀਨਾਂ ਦੇ ਵਿੱਚ ਬਹੁਤ ਰੇਤ 'ਚ ਛੱਡ ਦਿੰਦੇ ਆ ਅਤੇ ਵੱਡਾ ਨੁਕਸਾਨ ਫਸਲਾਂ ਦਾ ਹੁੰਦਾ, ਪਿੰਡਾਂ ਦਾ ਪਿੰਡ ਉੱਜੜਦੇ ਆ।
ਠੀਕ ਹੈ,
ਇਹ ਤਕਰੀਬਨ ਇਹ ਸਤਾਰਾਂ ਅਠਾਰਾਂ ਸੌ ਕਿਲੋਮੀਟਰ ਦਾ ਇਹ ਬਣਦਾ ਸਾਰਾ ਬੰਨਾਂ ਦਾ, ਜੇ ਦੋਨੇ ਪਾਸੇ ਪੱਕੇ ਕਰਨੇ ਹੋਣ, ਇੰਨਾ ਕੁ ਰਕਬਾ, ਇੰਨਾ ਕੁ ਲੰਬਾਈ ਬਣਦੀ ਹੈ ਜੀ।
ਠੀਕ ਹੈ।
ਅਤੇ ਪਹਿਲੀ ਵਾਰ ਸਰਕਾਰ ਤੋਂ ਇੰਨਾ ਬਜਟ ਨਹੀਂ ਜਟਾਇਆ ਗਿਆ ਜਿਨ੍ਹਾਂ ਨੇ ਹੜ੍ਹਾਂ ਤੋਂ ਬਚਾਉਣਾ ਹੁੰਦਾ ਤਾਂ। ਦੂਜੀ ਗੱਲ ਇਹ ਹੈ ਵੀ ਚਲੋ ਹੜ੍ਹ ਪੀੜਤ ਹੋਏ ਨੇ, ਹੜ੍ਹ ਪੀੜਤਾਂ ਦੇ ਮੁਆਵਜ਼ੇ ਦੀ ਗੱਲ ਕੀਤੀ ਹੈ। ਹੁਣ ਉੱਤਰਾਖੰਡ ਦੇ ਵਿੱਚ ਵੀ ਹੜ੍ਹ ਆਏ ਨੇ, ਹਿਮਾਚਲ ਦੇ ਵਿੱਚ ਵੀ ਹੜ੍ਹ ਆਏ ਨੇ, ਹੋਰ ਯੂਪੀ, ਉੱਤਰਾਖੰਡ, ਹੋਰ ਸਟੇਟਾਂ ਦੇ ਵਿੱਚ ਵੀ ਹੜ੍ਹ, ਰਾਜਸਥਾਨ ਦੇ ਵਿੱਚ ਵੀ ਆਏ ਨੇ ਅਤੇ ਪੰਜਾਬ ਦੇ ਵਿੱਚ ਵੀ ਆਏ ਨੇ। ਇਹਨੂੰ ਕੌਮੀ ਆਫਤ ਕਿਉਂ ਨਹੀਂ ਐਲਾਨਿਆ ਜੀ?
ਹੂੰ,
ਕੌਮੀ ਆਫਤ ਤਾਂ ਐਲਾਨਣਾ ਚਾਹੀਦਾ। ਹੁਣ ਪ੍ਰਧਾਨ ਮੰਤਰੀ ਆਏ ਨੇ, ਖੇਤੀਬਾੜੀ ਮੰਤਰੀ ਆਏ ਨੇ, ਉਹਨਾਂ ਨੇ ਕੌਮੀ ਆਫਤ ਨਹੀਂ ਐਲਾਨਿਆ, ਕਿਉਂਕਿ ਕੌਮੀ ਆਫਤ ਫੰਡ ਇਹਨਾਂ ਕੋਲੇ ਬਹੁਤ ਪਿਆ ਹੈ।
ਹਾਂਜੀ,
ਕੌਮੀ ਆਫਤ ਫੰਡ ਦੇ ਵਿੱਚ ਇਹ ਸਾਰੀ ਰਾਹਤ ਦੇਣ।
ਹੂੰ,
ਪ੍ਰਧਾਨ ਮੰਤਰੀ ਆਏ, ਸੋਲਾਂ ਸੌ ਕਰੋੜ ਰੁਪਈਏ ਦੀ ਰਾਸ਼ੀ ਕਹਿ ਗਏ ਇੱਥੇ ਦੇਣ ਨੂੰ, ਅਤੇ ਬਾਕੀ ਪੰਜਾਬ ਨੇ ਵੀਹ ਹਜ਼ਾਰ ਰੁਪਈਆ ਕਹਿ ਕੇ ਪੰਜਾਬ ਹੁਣ ਉਹ ਐਨ ਆਰ ਆਈ ਨੂੰ ਬੇਨਤੀ ਕਰੀ ਜਾਂਦਾ, ਹੋਰਾਂ ਲੋਕਾਂ ਨੂੰ ਬੇਨਤੀ ਕਰੀ ਜਾਂਦਾ।
ਹਾਂਜੀ, ਹੂੰ,
ਕੇਂਦਰ ਕਹੀ ਜਾਂਦੇ ਵੀ ਇਹਨਾਂ ਕੋਲੇ ਬਾਰਾਂ ਹਜ਼ਾਰ ਕਰੋੜ ਰੁਪਈਆ ਪਹਿਲਾਂ ਹੀ ਫੰਡ ਦਾ ਪਿਆ ਹੋਇਆ।
ਹੂੰ,
ਇਹ ਕੁੱਲ ਰਾਸ਼ੀ ਗਿਣਾਉਂਦੇ ਨੇ ਤੇਰਾਂ ਹਜ਼ਾਰ ਅੱਠ ਸੌ ਅਠਾਨਵੇਂ ਕਰੋੜ ਰੁਪਈਏ ਦੀ, ਵੀ ਇੰਨੇ ਕੁ ਇੰਨਾ ਕੁ ਸਾਡਾ ਨੁਕਸਾਨ ਹੋਇਆ।
ਹਾਂਜੀ,
ਫਿਰ ਇੰਨਾ ਕੁ ਤਾਂ ਤੁਹਾਡੇ ਕੋਲੇ ਪਿਆ ਹੈ ਜੀ।
ਹੂੰ,
ਤੁਸੀਂ ਆਹ ਜਿਹੜੇ ਲੋਕਾਂ ਨੂੰ ਅਪੀਲ ਕਰੀ ਜਾਂਦੇ ਹੋ ਵੀ ਭਾਈ ਸਾਨੂੰ ਫੰਡ ਦਿਓ, ਫੰਡ ਇਕੱਠਾ ਕਰਨ ਦੀ ਮਦਦ ਕਰਨੀ ਹੈ, ਤੁਸੀਂ ਕਰ ਸਕਦੇ ਹੋ, ਪਰ ਤੁਸੀਂ ਉਹ ਜਿਹੜਾ ਪਹਿਲਾਂ ਪਿਆ ਉਹ ਤਾਂ ਵੰਡੋ ਜੀ।
ਹੂੰ, ਹੂੰ
ਉਹ ਤਾਂ ਤੁਸੀਂ ਵੰਡ ਕੇ ਲੋਕਾਂ ਨੂੰ ਦਿਖਾ ਦਿਓ।
ਹੂੰ
ਸੋ ਸਾਡੀ ਜਥੇਬੰਦੀ ਨੇ ਤਾਂ ਇਹ ਸੋਚਿਆ ਵੀ ਜਿਵੇਂ ਇਹ ਹੜ੍ਹ ਆਏ ਨੇ, ਹੜ੍ਹਾਂ ਨੇ ਜਿੱਡੀ ਵੱਡੀ ਪੱਧਰ ਤੇ ਨੁਕਸਾਨ ਕੀਤਾ ਲੋਕਾਂ ਦਾ, ਘਰਾਂ ਦੇ ਵਿੱਚ ਪਾਣੀ ਪਿਆ, ਘਰੋਂ ਬੇਘਰ ਹੋਏ ਨੇ, ਲੋਕਾਂ ਦਾ ਸਮਾਨ ਤੇ ਪਸ਼ੂ ਪਸ਼ੂ ਮਰੇ ਨੇ, ਹੋਰ ਬਹੁਤ ਫਸਲਾਂ ਦਾ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਹਾਂਜੀ। ਹੂੰ ਹਾਂਜੀ। ਹੂੰ
ਏਡੀ ਵੱਡੀ ਪੱਧਰ ਜਿਹੜੀ ਮਦਦ ਵਾਲੀ ਸੰਗਤ ਆ ਜੀ, ਉਹਦਾ ਵੀ ਯਾਨੀ ਹੜ੍ਹ ਹੀ ਆਇਆ, ਇੱਕ ਕਿਸਮ ਦਾ ਹੜ੍ਹ ਆਇਆ।
ਹਾਂਜੀ ਹਾਂਜੀ।
ਉਹਨਾਂ ਨੇ ਵੱਡੀ ਪੱਧਰ ਤੇ ਯਾਨੀ ਕੁਛ ਨਹੀਂ ਦੇਖਿਆ, ਉਹਨਾਂ ਨੇ ਉਹ ਟਰਾਲੀ ਨੇ ਟਰਾਲੇ ਉੱਤੇ ਭਰ ਕੇ, ਟੈਂਪੂ ਭਰ ਕੇ, ਟਰਾਲੀਆਂ ਭਰ ਕੇ ਸਮਾਨ ਦੀਆਂ ਉਹ ਇੱਧਰ ਨੂੰ ਤੁਰ ਤੁਰ ਪਏ। ਉਹ ਹਰਿਆਣੇ ਚੋਂ ਵੀ ਆਏ, ਰਾਜਸਥਾਨ ਚੋਂ ਵੀ ਆਏ, ਯੂਪੀ ਚੋਂ ਵੀ ਆਏ, ਮੱਧ ਪ੍ਰਦੇਸ਼ ਚੋਂ ਵੀ ਆਏ, ਵੀ ਕੇਰਲਾ ਤੋਂ ਵੀ ਕਹਿੰਦੇ ਵੀ ਇੱਕ ਇੱਕ ਦੋ ਟਰੱਕ ਦੇਖੇ ਗਏ ਨੇ, ਐਂ ਆਏ ਨੇ ਲੋਕ।
ਹੂੰ ਹੂੰ ਹਾਂ
ਬਹੁਤ ਸਾਰੀਆਂ ਕਮਿਊਨਿਟੀਆਂ ਜਿਵੇਂ ਹਰਿਆਣੇ ਦੇ ਮਤਾ ਮੁਸਲਮਾਨ ਕਮਿਊਨਿਟੀ ਮੇਵਾਤ ਵਾਲੇ ਏਰੀਏ ਦੇ ਵਿੱਚ, ਉਹ ਵੱਡੀ ਪੱਧਰ ਤੇ ਅਸੀਂ ਦੇਖਿਆ ਥਾਂ ਥਾਂ ਤੇ, ਯਾਨੀ ਐ ਮਦਦ ਵਾਲੇ ਪਾਸਿਓਂ ਵੀ ਲੋਕਾਂ ਦਾ ਕੋਈ ਮਤਲਬ ਟੋਟ ਰਹੀ ਨਹੀਂ।
ਹੂੰ ਹੂੰ
ਜਦੋਂ ਅਸੀਂ ਇਹ ਦੌਰਾ ਕੀਤਾ ਜਿਹੜੇ ਸਮੇਂ ਦੇ ਵਿੱਚ, ਉਦੋਂ ਮਦਦ ਦਾ ਬਹੁਤ ਭਰਮਾਰ ਸੀ ਪੂਰੀ, ਤੇ ਅਸੀਂ ਦੌਰਾ ਕੀਤਾ ਉਦੋਂ ਬਹੁਤ ਸਾਰੇ ਪਿੰਡ ਅਸੀਂ ਇਹ ਦੇਖਿਆ, ਜਿਵੇਂ ਡੇਰਾ ਬਾਬਾ ਨਾਨਕ ਦੇ ਆਸ-ਪਾਸ ਦੇ ਪਿੰਡ, ਅਜਨਾਲਾ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਗਏ ਹਾਂ ਅਸੀਂ, ਤੇ ਮੁਕੇਰੀਆਂ ਵਾਲਾ ਪਾਸਾ ਬਿਆਸ ਦਾ ਦੇਖਿਆ ਅਸੀਂ, ਤੇ ਦੂਜਾ ਪੁਰਾਣੇ ਸ਼ਾਲਾਂ ਬਿਆਸ ਦਾ ਦੂਜਾ ਕੰਢਾ ਜਿਹੜਾ ਲਹਿੰਦੇ ਵਾਲਾ ਪਾਸਾ ਉਹ ਦੇਖਿਆ ਅਸੀਂ, ਤੇ ਫਾਜ਼ਿਲਕਾ ਵਾਲਾ ਅਸੀਂ ਏਰੀਆ ਦੇਖਿਆ।
ਠੀਕ ਹੈ। ਹਾਂਜੀ। ਠੀਕ ਹੈ। ਹਾਂਜੀ। ਠੀਕ। ਹੂੰ
ਉੱਥੇ ਜਿਹਨੇ ਅਸੀਂ ਦੇਖਿਆ ਵੀ ਲੋਕ ਤਾਂ ਘਰਾਂ ਤੋਂ ਬਾਹਰ ਬੈਠੇ ਨੇ ਜੀ, ਘਰ ਤਾਂ ਉਹਨਾਂ ਦੇ ਡੁੱਬੇ ਪਏ ਨੇ, ਫਸਲਾਂ ਵੀ ਉਹਨਾਂ ਦੇ ਡੁੱਬੀਆਂ ਪਈਆਂ ਨੇ।
ਹਾਂਜੀ। ਹੂੰ
ਉਹਨਾਂ ਨੂੰ ਜਿਹੜੀ ਰਾਸ਼ਨ ਦੀ ਮਦਦ ਕਰਨੀ ਅਸੀਂ, ਤੂੜੀ ਦੀ, ਦਾਣਿਆਂ ਦੀ, ਪੱਠਿਆਂ ਦੀ, ਚਾਰ ਦੀ ਜਾਂ ਕੱਪੜੇ ਲੀੜੇ ਦੀ, ਉਹ ਮਦਦ ਅਸੀਂ ਹੁਣ ਹੁਣ ਜੇ ਕਰਾਂਗੇ ਤਾਂ ਉਹਦਾ ਕਦੋਂ ਕਿੱਥੇ ਰੱਖਣਗੇ ਉਹ, ਕਿੱਥੇ ਸਾਂਭਣਗੇ ਉਹ?
ਹੂੰ ਹੂੰ ਹਾਂ ਹੂੰ
ਜਦੋਂ ਤੱਕ ਉਹ ਘਰਾਂ 'ਚ ਨਹੀਂ ਜਾਂਦੇ, ਉਹ ਨਹੀਂ ਪਰਤਦੇ, ਉਦੋਂ ਤੱਕ ਅਸੀਂ ਜਥੇਬੰਦੀ ਵੱਲੋਂ ਫੈਸਲਾ ਕੀਤਾ ਵੀ ਉਦੋਂ ਤੱਕ ਆਪਾਂ ਨੂੰ ਇੰਤਜ਼ਾਰ ਕਰਨਾ ਚਾਹੀਦਾ।
ਹੂੰ ਹਾਂਜੀ।
ਇਸ ਕਰਕੇ ਹੁਣ ਜਿਵੇਂ ਲੱਗਦਾ ਵੀ ਤੁਸੀਂ ਲੇਟ ਜੇ ਕਿਉਂ ਲੇਟ, ਅਸੀਂ ਸਿਰਫ ਇਸ ਕਰਕੇ ਆ ਵੀ ਹੁਣ ਅਸੀਂ ਇਹ ਸਕੀਮ ਬਣਾਈ ਆ ਵੀ ਉਹ ਪਿੰਡਾਂ ਦੇ ਪਿੰਡ ਜਾ ਕੇ ਤੁਸੀਂ ਰਾਸ਼ਨ ਵੰਡੋ, ਉੱਥੇ ਆਪਣੀ ਜਥੇਬੰਦੀ ਬੰਦੇ ਜਥੇਬੰਦੀ ਦੀਆਂ ਜ਼ਿੰਮੇਵਾਰੀਆਂ ਲਓ।
ਹੂੰ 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 ਠੀਕ ਹੈ।
ਜਿਵੇਂ ਹੁਣ ਅੰਮ੍ਰਿਤਸਰ ਅਸੀਂ ਸੰਗਰੂਰ ਨੂੰ ਲਾਇਆ ਜੀ, ਤੇ ਅਸੀਂ ਡੇਰਾ ਬਾਬਾ ਨਾਨਕ ਲਾਤਾ ਅਸੀਂ ਬਰਨਾਲੇ ਨੂੰ ਤੇ ਪਟਿਆਲੇ ਨੂੰ, ਤੇ ਬਿਆਸ ਦੇ ਦੋਨੇ ਕੰਢੇ ਅਸੀਂ ਮੁਕੇਰੀਆਂ ਵਾਲਾ ਪਾਸਾ ਤੇ ਲਹਿੰਦੇ ਵਾਲਾ ਪਾਸਾ ਦੋਵੇਂ ਪਾਸੇ ਇਹ ਅਸੀਂ ਮੋਗੇ ਨੂੰ ਤੇ ਪਟਿਆਲੇ ਨੂੰ ਮਲੇਰਕੋਟਲੇ ਨੂੰ ਲਾਤਾ।
ਹੂੰ ਠੀਕ ਹੈ। ਹੂੰ ਠੀਕ ਹੈ।
ਤੇ ਅਸੀਂ ਜਿਹੜਾ ਤਰਨਤਾਰਨ ਖਡੂਰ ਸਾਹਿਬ ਵਾਲਾ ਪਾਸਾ ਉਹ ਤਰਨਤਾਰਨ ਜ਼ਿਲ੍ਹੇ ਨੂੰ ਲਾਇਆ, ਤੇ ਸਤਲੁਜ ਵਾਲਾ ਕੁਛ ਕੰਢੇ ਤੇ ਨੁਕਸਾਨ ਹੋਇਆ ਉਹ ਅਸੀਂ ਲੁਧਿਆਣੇ ਨੂੰ ਲਾਤਾ ਜੀ।
ਹੂੰ ਹੂੰ
ਜਿਹੜਾ ਹੈਗਾ ਆਪਣਾ ਫਾਜ਼ਿਲਕਾ ਦੇ ਪਾਸੇ ਨੁਕਸਾਨ ਹੋਇਆ, ਜਿਹੜਾ ਵੱਡੀ ਪੱਧਰ ਤੇ ਪਿੰਡਾਂ 'ਚ ਕਾਫੀ ਵੱਡੀ ਗਿਣਤੀ ਹੈ, ਉਹਦੇ 'ਚ ਬਠਿੰਡਾ, ਮਾਨਸਾ ਤੇ ਫਰੀਦਕੋਟ ਤੇ ਮੁਕਤਸਰ ਇਹ ਜ਼ਿਲ੍ਹੇ ਅਸੀਂ ਵੰਡ ਕੇ ਲਾ ਤੇ।
ਹਾਂਜੀ। ਹੂੰ ਠੀਕ ਹੈ।
ਉਹਨਾਂ ਦੇ ਵਿੱਚ ਵੱਡੀ ਪੱਧਰ ਤੇ ਅਸੀਂ ਕਣਕ ਇਕੱਠੀ ਕਰਕੇ, ਪੱਠੇ ਇਕੱਠੇ ਕਰਕੇ, ਚਾਰ ਇਕੱਠਾ ਕਰਕੇ, ਤੇ ਅਸੀਂ ਇਹ ਦਵਾਈਆਂ ਤੇ ਕੱਪੜੇ ਇਕੱਠੇ ਕਰਕੇ ਉਧਰ ਉਹਨਾਂ ਨੂੰ ਦੇ ਰਹੇ ਹਾਂ।
ਹੂੰ ਹੂੰ ਹੂੰ
ਜਿਹੜਾ ਹੈ ਫੰਡਿੰਗ ਦੀ ਰਾਸ਼ੀ, ਉਹ ਅਸੀਂ ਫੰਡ ਵੀ ਨਕਦੀ ਇਕੱਠਾ ਕੀਤਾ, ਉਹਦੇ ਨਾਲ ਅਸੀਂ ਸਮਝਦੇ ਹਾਂ ਵੀ ਜਿਹੜੀ ਇਹਨਾਂ ਦੇ ਜ਼ਮੀਨਾਂ ਦੀ ਰੇਤਾ ਪਿਆ, ਉਹ ਰੇਤੇ ਤੋਂ ਸੰਵਾਰਨ ਵਾਸਤੇ ਟਰੈਕਟਰਾਂ ਦਾ ਤੇਲ, ਰਿਪੇਅਰ, ਤੇ ਉਹ ਮਦਦ ਕਰਨ ਵਾਸਤੇ ਅਸੀਂ ਮਤਲਬ ਵੱਡੀ ਪੱਧਰ ਰਾਸ਼ੀ ਵੀ ਇਕੱਠੀ ਕੀਤੀ ਹੈ ਤੇ ਕਣਕ ਵੀ ਹੈ।
ਠੀਕ ਹੈ। ਹੂੰ ਹੂੰ
ਇੱਕ ਜਥਾ ਸਾਡਾ ਜਿਹੜਾ ਕੱਲ੍ਹ ਨੂੰ ਜਿਹੜਾ ਅੰਮ੍ਰਿਤਸਰ ਨੂੰ ਜਾਣਾ, ਉਹ ਪੰਤਾਲੀ ਛਿਆਲੀ ਟਰਾਲੀਆਂ ਦਾ ਜਥਾ ਜਿਹੜਾ ਉਹ ਕੱਲ੍ਹ ਨੂੰ ਰਵਾਨਾ ਹੋ ਜਾਣਾ, ਜਿਹਨੇ ਉੱਥੇ ਜਾ ਕੇ ਕਣਕ ਦੇ ਕੱਪੜੇ ਵੰਡਣੇ।
ਠੀਕ ਠੀਕ ਹੈ।
ਇੱਕ ਪ੍ਰਧਾਨ ਜੀ, ਜਿਹੜਾ ਰੇਤ ਵਾਲਾ ਹੈਗਾ ਮਸਲਾ ਵੀ ਜਿੱਦਾਂ ਹੁਣ ਸਰਕਾਰ ਵੀ ਕਹੀ ਜਾਂਦੀ ਹੈ ਵੀ ਜਿਸ ਦਾ ਖੇਤ ਉਸ ਦੀ ਰੇਤ, ਇਸ ਤਰ੍ਹਾਂ ਦੇ ਨਾਅਰੇ ਦਿੱਤੇ ਨੇ, ਪਰ ਤੁਹਾਨੂੰ ਲੱਗਦਾ ਵੀ ਇੱਕ ਆਮ ਕਿਸਾਨ ਜਿਹੜਾ ਦੋ ਤਿੰਨ ਕਿੱਲਿਆਂ ਵਾਲਾ ਕਿਸਾਨ ਹੈ, ਉਹ ਆਪਦੇ ਖੇਤ ਚੋਂ ਰੇਤ ਖੁਦ ਚੱਕ ਸਕਦਾ?
ਉਹ ਜਿਹੜਾ ਖੇਤ ਰੇਤ ਦਾ ਮਸਲਾ ਆਇਆ, ਮੈਨੂੰ ਮੇਰੀ ਸਮਝ ਮੁਤਾਬਕ ਤਾਂ ਇਹ ਆਇਆ ਵੀ ਉੱਥੇ ਜਿਹੜਾ ਰੇਤ ਹੈ ਨਾ ਬਰੇਤੀ, ਇਹ ਮਾਈਨਿੰਗ ਹੁੰਦੀ ਆ ਉਹਦੀ ਬਾਅਦ ਚ ਮਾਈਨਿੰਗ ਸਰਕਾਰ ਕਰਾਉਂਦੀ ਆ, ਉਹ ਕਿਸਾਨ ਨੂੰ ਨਹੀਂ ਚੱਕਣ ਦਿੰਦੀ।
ਹੂੰ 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 ਹੂੰ
ਇਹ ਕਿਉਂਕਿ ਕਿਸਾਨਾਂ ਦੀ ਇਹ ਮੰਗ ਸੀਗੀ ਵੀ ਜਿਹੜਾ ਰੇਤਾ ਹੈ ਉਹ ਜਦੋਂ ਜਦੋਂ ਸਾਡਾ ਵਾਹਣ ਖਰਾਬ ਹੋ ਗਿਆ, ਸਾਡੀ ਮਿੱਟੀ ਉਹ ਚੱਕੀ ਗਈ, ਫਸਲ ਸਾਡੀ ਮਾਰਤੀ, ਰੇਤਾ ਸਾਡੇ ਛੇ ਛੇ ਫੁੱਟ ਚੜ੍ਹ ਗਿਆ, ਜੇ ਉੱਥੇ ਬਰੇਤੀ ਜਾਂ ਘੱਗਰ ਸੈਨ ਵਗੈਰਾ ਹੁੰਦਾ ਉਹ ਉਹ ਵੇਚਣ।
ਹੂੰ
ਉਹ ਸਰਕਾਰ ਤੋਂ ਇਹ ਮੰਗ ਸੀ ਜਿਹੜੀ ਸਰਕਾਰ ਨੇ ਕਿਹਾ ਵੀ ਪੰਦਰਾਂ ਨਵੰਬਰ ਤੱਕ ਵੀ ਤੁਹਾਨੂੰ ਛੋਟ ਦਿੰਦੇ ਆ ਵੀ ਉਦੋਂ ਤੱਕ ਤੁਸੀਂ ਚੱਕ ਸਕਦੇ ਹੋ। ਇਹਦਾ ਬਾਅਦ ਮਤਲਬ ਬਾਅਦ ਚ ਠੇਕੇਦਾਰ ਚੱਕਣਗੇ ਉਹ ਜਿਹੜਾ ਖੇਤ, ਮੇਰੀ ਸਮਝ ਮੁਤਾਬਕ ਸ਼ਾਇਦ ਹੋ ਸਕਦਾ ਇਹ ਠੀਕ ਨਾ ਹੋਵੇ, ਉਹ ਮੇਰੀ ਸਮਝ ਮੁਤਾਬਕ ਇਹ ਬਣਿਆ ਵੀ ਉਹ ਜਿਹੜੀ ਛੋਟ ਦਿੱਤੀ ਹੈ ਉਹ ਆਪਦਾ ਰੇਤਾ ਚੱਕ ਕੇ ਵੇਚਣ।
ਹੂੰ ਹਾਂ ਹਾਂ ਹੂੰ ਹੂੰ
ਜਿਹੜਾ ਦੇਖੋ ਕਿਸਾਨਾਂ ਦੀ ਜਿਹੜੀ ਇਹੀ ਜਿਹੀ ਮੰਗ ਹੈਗੀ ਆ, ਆ ਵੀ ਰਿਹਾ ਸੋਸ਼ਲ ਮੀਡੀਆ ਤੇ ਕਿ ਵੈਸੇ ਰੇਤੇ ਦਾ ਰੇਟ ਬਹੁਤ ਹੈ ਜੀ, ਹੁਣ ਉਹ ਚਾਲੀ ਰੁਪਏ ਨੂੰ ਚੁਕਾ ਰਹੇ ਨੇ ਜਦੋਂ ਜਿੰਨਾ ਮਰਜ਼ੀ ਚੱਕ ਲਓ, ਤੇ ਬਹੁਤ ਕਿਸਾਨ ਮੁਫਤ ਵਿੱਚ ਲੈ ਆਉਂਦੇ ਨੇ।
ਹੂੰ ਹੂੰ ਹੂੰ
ਯਾਨੀ ਜਿੱਥੇ ਇਹ ਰੇਤਾ ਹੈ ਉਹ ਰੇਤ ਦੇ ਨਾਲ ਉਹ ਰੇਤ ਚੱਕੇ ਤੋਂ ਬਾਅਦ ਹੀ ਜ਼ਮੀਨ ਵਾਹੁਣ ਬੀਜਣ ਵਾਲੀ ਹੋਣੀ ਆ, ਉਹ ਜ਼ਮੀਨ ਥੱਲੇ ਦਬ ਜਾਂਦੀ ਹੁੰਦੀ ਆ।
ਹੂੰ ਤੁਸੀਂ ਉਸ 'ਚ ਵੀ ਮਦਦ ਕਰ ਰਹੇ ਹੋ ਜੀ ਕੋਈ?
ਉੱਥੇ ਅਸੀਂ ਆਏ, ਅਸੀਂ ਤਕਰੀਬਨ ਅਸੀਂ ਇਹ ਬਣਾਈ ਸੀ ਪੰਜਾਬ ਦੀ ਸਾਰੇ ਦੀ ਬਿਉਂਤ ਵੀ ਪੰਜ ਹਜ਼ਾਰ ਟਰੈਕਟਰ ਅਸੀਂ, ਜਿਹਦੇ ਚੋਂ ਅੱਜ ਗਿਣਤੀ ਹੋਈ ਲਿਖੀ ਹੈ, ਅਸੀਂ ਕੁਝ ਗਿਣਤੀ ਟਰੈਕਟਰਾਂ ਦੀ ਲਿਖੀ ਹੈ ਜਿਹੜੀ ਘੱਟ ਹੈ, ਜਾਣੀ ਹੋਰ ਉਹ ਗਿਣਤੀ ਪੂਰੀ ਕਰਨ ਦੀ ਲੋੜ ਹੈ, ਉਹ ਅਸੀਂ ਬਣਾਵਾਂਗੇ ਬਿਉਂਤ ਵੀ ਅਸੀਂ ਉਸ ਜਿਹੜੇ ਜਿਹੜੇ ਉਹ ਰੇਤਾ ਪੈ ਕੇ ਖਰਾਬ ਹੋ ਗਈਆਂ ਜ਼ਮੀਨਾਂ, ਉੱਥੇ ਟਰੈ ਆਪਦੇ ਟਰੈਕਟਰ ਲਾ ਕੇ ਤੇਲ ਪਾ ਕੇ ਉਹਨਾਂ ਨੂੰ ਵਾਹੀਯੋਗ ਬਣਾ ਕੇ ਉਹਨਾਂ ਦੀਆਂ ਕਣਕਾਂ ਬੀਜੀਏ, ਉਹਨਾਂ ਨੂੰ ਖਾਦ ਦੀ ਮਦਦ ਵੀ ਕਰੀਏ, ਬੀਜ ਦੀ ਮਦਦ ਵੀ ਕਰੀਏ, ਜਿੰਨੀ ਕੁ ਸਾਤੋਂ ਹੋ ਸਕਦੀ ਹੈ ਸਾਤੋਂ ਕਰੀਏ, ਬਾਕੀ ਸਰਕਾਰ ਤੋਂ ਉਹ ਮਦਦ ਦੀ ਮੰਗ ਹੈ।
ਠੀਕ ਹੈ। ਹੂੰ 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 ਪ੍ਰਧਾਨ ਜੀ, ਵੇਖੋ ਜੇ ਸਰਕਾਰਾਂ ਹੀ ਇਹ ਕਹਿਣ ਲੱਗ ਜਾਣ, ਜਿਵੇਂ ਪਿੰਡਾਂ 'ਚ ਗਰੁੱਪ ਇਕੱਠੇ ਨੌਜਵਾਨਾਂ ਦੇ ਗਰੁੱਪ ਕੰਮ ਕਰਦੇ ਨੇ, ਕਲੱਬ ਕੰਮ ਕਰਦੇ ਨੇ, ਵੀ ਉਹ ਉਗਰਾਹੀ ਕਰਕੇ ਕੁਛ ਨਾ ਕੁਛ ਕਰਦੇ ਹੁੰਦੇ ਆ, ਵੀ ਸਰਕਾਰਾਂ ਵੀ ਲੋਕਾਂ ਤੋਂ ਉਗਰਾਹੀ ਕਰਕੇ ਜਿੱਦਾਂ ਹੁਣ ਵੀ ਫੇਰ ਮਦਦ ਕਰਨੀ ਹੈ, ਫਿਰ ਸਰਕਾਰਾਂ ਤੋਂ ਕੀ ਆਸ ਕਰ ਸਕਦੇ ਹਾਂ ਆਪਾਂ?
ਦੇਖੋ ਜੀ, ਇਹ ਤਾਂ ਹੁਣ ਸਰਕਾਰ ਨੂੰ ਪੁੱਛਿਆ ਜਾ ਸਕਦਾ ਸੀ ਤਾਂ ਕਹਿੰਦੇ ਵੀ ਸਰਕਾਰ ਨੂੰ, ਮੈਂ ਤਾਂ ਪਹਿਲਾਂ ਜ਼ਿਕਰ ਕਰਕੇ ਹਟਿਆ ਵੀ ਸਰਕਾਰ ਕੋਲੇ ਜਦੋਂ ਪੈਸਾ ਪਿਆ ਹੈ, ਬਾਰਾਂ ਹਜ਼ਾਰ ਕਰੋੜ ਤਾਂ ਮੋਦੀ ਕਹਿ ਗਿਆ ਇਹਨਾਂ ਕੋਲੇ ਪਹਿਲਾਂ ਪਿਆ ਜੀ ਫੰਡਿੰਗ ਦਾ, ਇਹ ਵਰਤਿਆ ਨਹੀਂ ਗਿਆ ਇਹਨਾਂ ਤੋਂ, ਸੋਲਾਂ ਸੌ ਕਰੋੜ ਇਹ ਦੇ ਗਿਆ, ਜਾਣੀ ਇਹ ਕਿੰਨਾ ਬਣ ਗਿਆ, ਇਹ ਤੇਰਾਂ ਹਜ਼ਾਰ ਤੇਰਾਂ ਤੇਰਾਂ ਹਜ਼ਾਰ ਤੋਂ ਮੇਰੇ ਖਿਆਲ ਬਾਰਾਂ ਹਜ਼ਾਰ ਬਾਰਾਂ ਤਿੰਨ ਪੰਦਰਾਂ ਹਜ਼ਾਰ ਕਰੋੜ ਰੁਪਏ ਤਾਂ ਇਹੀ ਬਣ ਗਿਆ ਜੀ।
ਹੂੰ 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 ਛੇ ਸੌ ਕਰੋੜ, ਛੇ ਸੌ ਕਰੋੜ। ਹਾਂ ਹਾਂ ਹਾਂ, ਠੀਕ ਹੈ।
ਪੰਦਰਾਂ ਹਜ਼ਾਰ ਕਰੋੜ ਰੁਪਏ ਤਾਂ ਲੱਗਦਾ ਨਹੀਂ ਤੁਹਾਡਾ।
ਹਾਂ
ਤੁਸੀਂ ਪੰਦਰਾਂ ਹਜ਼ਾਰ ਕਰੋੜ ਰੁਪਏ ਤੁਸੀਂ ਵੰਡ ਕੇ ਜੇ ਤੁਸੀਂ ਦਿਓਗੇ ਵੰਡੋ, ਨਹੀਂ ਪੰਦਰਾਂ ਨਹੀਂ ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਏ ਬਣ ਗਿਆ, ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਇਆ ਤੁਹਾਡੇ ਕੋਲੇ ਬਣ ਗਿਆ।
ਹੂੰ ਤੇਰਾਂ ਹਜ਼ਾਰ ਛੇ ਸੌ ਜੀ। ਹਾਂਜੀ। ਹੂੰ
ਤੁਸੀਂ ਤੇਰਾਂ ਹਜ਼ਾਰ ਅੱਠ ਸੌ ਨੜਿਨਵੇਂ ਪਤਾ ਨਹੀਂ ਨੜਿਨਵੇਂ ਕਰੋੜ ਰੁਪਏ ਦਾ ਕਹਿੰਦੇ ਵੀ ਸਾਰਾ ਨੁਕਸਾਨ ਹੋਇਆ, ਫਿਰ ਤਾਂ ਬਹੁਤ ਰਾਸ਼ੀ ਤੁਹਾਡੀ ਪੂਰੀ ਹੁੰਦੀ ਹੈ।
ਹਾਂ ਹੂੰ ਹਾਂ
ਚਲੋ ਫਿਰ ਵੀ ਜੇ ਤੁਹਾਡੇ ਘੱਟ ਪੈਂਦਾ, ਤੁਹਾਨੂੰ ਅਧਿਕਾਰ ਹੈ ਇਹ, ਤੁਸੀਂ ਕਿੱਥੋਂ ਕਰਨਾ, ਇਹ ਤੁਹਾਡਾ ਸੋਰਸ ਕੀ ਹੈ, ਤੁਸੀਂ ਕਹਿ ਸਕਦੇ ਹੋ।
ਹੂੰ ਹੂੰ
ਪਰ ਜਿਹੜਾ ਤੁਹਾਡੇ ਕੋਲੇ ਪਿਆ ਤੁਸੀਂ ਇਹ ਤਾਂ ਵੰਡੋ ਨਾ ਜੀ।
ਹੂੰ
ਪਹਿਲਾਂ ਤੁਸੀਂ ਆਪਦੇ ਕੋਲੇ ਪਿਆ ਤਾਂ ਵੰਡੋ, ਤੁਸੀਂ ਲੋਕਾਂ ਨੂੰ ਪਤਾ ਤਾਂ ਲੱਗੇ ਵੀ ਸਰਕਾਰ ਦੇਖੋ ਜਾਂ ਤਾਂ ਵੰਡ ਗਈ, ਹੁਣ ਸਰਕਾਰ ਕੀ ਕਰੇ।
ਬਿਲਕੁਲ।
ਉਹ ਤਾਂ ਲੋਕ ਹੀ ਕਹਿਣ ਲੱਗ ਜਾਣਗੇ ਵੀ ਸਰਕਾਰ ਨੇ ਤਾਂ ਯਾਰ ਬਹੁਤ ਦੇ ਦਿੱਤਾ, ਤੁਸੀਂ ਵੀਹ ਹਜ਼ਾਰ ਕਰੋੜ ਰੁਪਈਆ ਤੁਸੀਂ ਕਹਿੰਦੇ ਹੋ, ਤੁਸੀਂ ਪਸ਼ੂ ਮਰਿਆਂ ਦਾ ਨੁਕਸਾਨ ਕਹਿੰਦੇ ਹੋ, ਕਿੰਨੇ ਅੰਕੜੇ ਦਿੱਤੇ ਹੋਏ ਨੇ ਲੋਕਾਂ ਨੇ, ਤੁ ਅੰਕੜੇ ਪਏ ਨੇ ਵੀ ਇੰਨੇ ਪਸ਼ੂ ਮਰ ਗਏ, ਇੰਨੇ ਘਰ ਢਹਿ ਗਏ, ਨਾ ਕੋਈ ਨੁਕਸਾਨ ਦਾ ਮੁਆਵਜ਼ਾ।
ਹੂੰ ਹੂੰ ਹੂੰ
ਤੁਸੀਂ ਵੰਡਣ ਤਾਂ ਲੱਗੋ ਜੀ, ਫਿਰ ਹੈਲਪ ਮੰਗੋ।
ਹਾਂਜੀ। ਇੱਕ ਪ੍ਰਧਾਨ ਜੀ, ਇੱਕ ਨਾ ਇਹ ਮਸਲਾ ਹੈਗਾ ਵੀ ਸਰਕਾਰ ਕਹਿ ਰਹੀ ਆ ਵੀ ਅਸੀਂ ਜੀ ਮਦਦ ਕਰਾਂਗੇ, ਵੀਹ ਹਜ਼ਾਰ ਰੁਪਇਆ ਦੇਵਾਂਗੇ ਏਕੜ ਦਾ। ਹੁਣ ਇੱਕ ਤੁਹਾਡਾ ਤਜਰਬਾ ਕੀ ਕਹਿੰਦਾ? ਇੱਕ ਤਾਂ ਤੁਸੀਂ ਇਹ ਦੱਸੋ ਵੀ ਵੀਹ ਹਜ਼ਾਰ ਬਹੁਤ ਹੈ, ਜੇ ਨਹੀਂ ਤਾਂ ਹੋਰ ਮਤਲਬ ਵੱਧ ਕਿੰਨਾ ਮਿਲਣਾ ਚਾਹੀਦਾ? ਇੱਕ ਕੀ ਸਰਕਾਰ ਵੀਹ ਹਜ਼ਾਰ ਦੇ ਦੂ? ਤੁਹਾਡਾ ਤਜਰਬਾ ਕੀ ਕਹਿੰਦਾ ਹੈ? ਤੁਹਾਡੇ ਪਹਿਲਾਂ ਦੇ ਮੁਆਵਜ਼ੇ ਆ ਗਏ ਜਿਹੜੇ ਨਰਮਿਆਂ ਦੇ ਜਾਂ ਹੋਰ ਹੈਗੇ ਨੇ?
ਦੇਖੋ, ਪਿਛਲੇ ਅਮਲਦਾਰੀ 'ਚੋਂ ਤਾਂ ਇਹ ਲੱਗਦਾ ਵੀ ਇਹ ਸਿਰਫ ਕਹਿਣ ਦੀਆਂ ਗੱਲਾਂ ਨੇ, ਜਦੋਂ ਇਹ ਪੂਰਾ ਨਹੀਂ ਕਰਨਾ ਇਹਨਾਂ ਨੇ। ਦੇਖੋ, ਪਿਛਲੀ ਸਰਕਾਰ ਨੇ ਅਠਾਹਠ ਸੌ ਰੁਪਏ ਦਿੱਤਾ ਸੀ ਤਿੰਨ ਦੋ ਦੋ ਹਜ਼ਾਰ ਤੇਈ ਦੇ ਵਿੱਚ।
ਹੂੰ ਹੂੰ
ਇਹ ਇਹ ਕਹੀ ਜਾਂਦੇ ਨੇ ਉਹਨਾਂ ਦਾ ਅਠਾਹਠ ਸੌ ਸੀ, ਅਸੀਂ ਤਾਂ ਵੀਹ ਹਜ਼ਾਰ ਕਰਤਾ, ਵੀਹ ਤੋਂ ਅਸੀਂ ਵੀ ਨਹੀਂ ਦਿੰਦੇ।
ਹੂੰ
ਤੁਸੀਂ ਸਾਡਾ ਮੁਕਤਸਰ ਦੇ ਵਿੱਚ ਤੁਹਾਡਾ ਨਾਲ ਸਮਝੌਤਾ ਹੋਇਆ ਸੀ, ਤੁਸੀਂ ਅੱਠ ਹਜ਼ਾਰ ਕਿੱਲੇ ਦਾ ਦੇਣ ਦਾ ਫੈਸਲਾ ਕੀਤਾ ਸੀ, ਸਾਨੂੰ ਤਾਂ ਦਿੱਤਾ ਹੁਣ ਤੱਕ ਹੀ ਨਹੀਂ।
ਹੂੰ
ਇਸ ਕਰਕੇ ਐਂ ਤਾਂ ਇਹਨਾਂ ਦੇ ਜਿਹੜੇ ਪਿੱਛੇ ਕਾਰਗੁਜ਼ਾਰੀ ਤੋਂ ਤਾਂ ਸਾਬਤ ਹੁੰਦਾ ਵੀ ਇਹ ਕਹਿੰਦੇ ਜਿਹੜਾ ਨੇ ਉਹ ਕਰਦੇ ਨਹੀਂ ਹੁੰਦੇ।
ਹੂੰ
ਇਹਦੀ ਖਾਤਰ ਤਾਂ ਸੰਘਰਸ਼ ਕਰਨਾ ਪੈਣਾ ਸਗੋਂ, ਇਹ ਤਾਂ ਹੋਣਾ ਜਿੱਥੇ, ਕਿਉਂਕਿ ਸਰਕਾਰ ਦੇ ਜਿਹੜੇ ਵਾਅਦੇ ਨੇ, ਸਰਕਾਰ ਮੁਰਗੀ ਦੇ ਪੈਸੇ ਦਿਓ, ਬੱਕਰੀ ਦੇ ਪੈਸੇ ਦਿਓ, ਕਿਹੜਾ ਕਿਸੇ ਨੂੰ ਦਿੱਤੇ ਨੇ ਜੀ ਅਜੇ ਤੱਕ।
ਹੂੰ
ਇਸ ਕਰਕੇ ਇਹ ਤਾਂ ਜਿਹੜੀਆਂ ਮੰਗਾਂ ਮੰਨਦੇ ਨੇ ਲੋਕਾਂ ਨੂੰ ਠੰਡਾ ਕਰਨ ਦੀ ਖਾਤਰ ਵੀ ਹਾਂ ਜੀ ਬਹੁਤ ਕੁਝ ਦੇਤਾ ਦੇਤਾ, ਉਦੋਂ ਮੰਨਾਂਗੇ ਜਦੋਂ ਕਿਸੇ ਦੇ ਹੱਥ 'ਚ ਆ ਗਿਆ।
ਹੂੰ
ਇਸ ਕਰਕੇ ਇਹਦੀ ਖਾਤਰ ਵੀ ਸੰਘਰਸ਼ ਕਰਨਾ ਪੈਣਾ।
ਇੱਕ ਮੰਨ ਲਓ ਕਿਸਾਨਾਂ ਨੂੰ ਤਾਂ ਉਹਦੇ ਏਕੜ ਦੇ ਹਿਸਾਬ ਨਾਲ ਪੈਸੇ ਦਿੱਤੇ ਜਾ ਸਕਦੇ ਆ ਜੀ, ਤੇ ਫਿਰ ਮਜ਼ਦੂਰਾਂ ਨਹੀਂ ਜਮਾਂ ਹੀ ਨਹੀਂ ਝਾਕ ਰਹੀ ਸਰਕਾਰ, ਜਮਾਂ ਹੀ ਮੂੰਹ ਨਹੀਂ ਖੋਲਿਆ, ਉਸ ਬਾਰੇ ਕਾਹਤੋਂ ਇਹ ਐਂ ਵਿਤਕਰਾ ਜਿਹਾ ਕਾਹਤੋਂ ਹੈ?
ਦੇਖੋ, ਮਜ਼ਦੂਰਾਂ ਬਾਰੇ ਪਤਾ ਨਹੀਂ ਕਿਉਂ ਇਹ ਮਜ਼ਦੂਰਾਂ ਬਾਰੇ ਇਹ ਇਹ ਨਾ ਐਂਟੀ ਮਜ਼ਦੂਰ ਸੋਚ ਰਹੀ ਹੈ ਇਹਨਾਂ ਦੀ ਪਹਿਲਾਂ ਤੋਂ ਹੀ, ਕਿਉਂਕਿ ਮਜ਼ਦੂਰਾਂ ਦੇ ਜਥੇਬੰਦੀਆਂ ਤੋਂ ਅਕਸਰ ਸੁਣਦੇ ਹੁੰਦੇ ਉਹਨਾਂ ਨੂੰ ਤਾਂ ਮੀਟਿੰਗਾਂ ਦੇ ਕੇ ਮੁੱਕਰ ਜਾਂਦੇ ਹੁੰਦੇ ਨੇ, ਮੀਟਿੰਗ ਕਰਨ ਜਾਂਦੇ ਨੇ ਤੇ ਅੱਜ ਦਾ ਪ੍ਰਧਾਨ ਮੁੱਖ ਮੰਤਰੀ ਨੂੰ ਟਾਈਮ ਹੀ ਨਹੀਂ ਜੀ, ਮੀਟਿੰਗਾਂ ਦੇ ਕੇ ਮੁੱਕਰ ਜਾਂਦੇ ਨੇ।
ਹਾਂ ਹੂੰ ਹਾਂ
ਕਈ ਵਾਰ ਉਹਨਾਂ ਧੱਕੇ ਧੁੱਕੇ ਹੋਏ ਨੇ, ਕਈ ਵਾਰ ਗੱਲਬਾਤ ਦੇ ਵਿੱਚ ਬੈਠੇ ਨੇ, ਜਿਹਨੇ ਉਹਨਾਂ ਨਾਲ ਤਾਂ ਗੱਲਬਾਤ ਕਰਨ ਨੂੰ ਤਿਆਰ ਨਹੀਂ। ਪਤਾ ਨਹੀਂ ਕਿਹੋ ਜਿਹੀ ਮਾਨਸਿਕਤਾ ਹੈ ਮੁੱਖ ਮੰਤਰੀ ਦੀ, ਜਾਣੀ ਇਹ ਸਰਕਾਰ ਦੀ ਵੀ ਮਜ਼ਦੂਰ ਵਿਰੋਧੀ ਤਾਂ ਇਹ ਮਤਲਬ ਪੈਂਤੜਾ ਇਹਨਾਂ ਦਾ ਸਾਫ਼ ਦੇਖਣ 'ਚ ਨਜ਼ਰ ਆਇਆ।
ਹੂੰ ਹੂੰ
ਦੇਖੋ, ਇਸ ਭਲਾ ਇਸ ਇਹ ਇਸ ਹੜ੍ਹ ਪੀੜਤ ਦੇ ਵਿੱਚ ਇਹੋ ਜਿਹਾ ਕਿਹੜਾ ਬੰਦਾ ਪਿੰਡ ਦਾ ਵਸਿੰਦਾ ਜਿਹਦਾ ਨੁਕਸਾਨ ਨਹੀਂ ਹੋਇਆ?
ਹੂੰ ਹੂੰ
ਮਜ਼ਦੂਰਾਂ ਦੇ ਸਭ ਤੋਂ ਵੱਧ ਘਰਾਂ ਦੇ ਨੁਕਸਾਨ ਹੋਏ ਨੇ।
ਬਿਲਕੁਲ।
ਮਾਛੀ ਵਾਲਾ ਪਿੰਡ ਹੈ ਇੱਕ, ਅਸੀਂ ਉਹਦੇ ਘਰੇ ਗਏ, ਉੱਥੇ ਉਹ ਮਜ਼ਦੂਰ ਦੇ ਦੋ ਕਮਰੇ ਨੇ ਕੱਚੇ ਜਿਹੇ, ਉਹ ਤੇੜੇ ਪਏ ਨੇ, ਉਹਨਾਂ ਦੇ ਵਿੱਚ ਕੁਛ ਨਹੀਂ।
ਹੂੰ ਹੂੰ
ਝੰਡਾ ਸਿੰਘ ਉਹਨਾਂ ਦੇ ਅੰਦਰ ਜਾ ਵੜਿਆ, ਜਾ ਕੇ ਪੁੱਛਿਆ ਵੀ ਭਾਈ ਤੇਰੇ ਸਮਾਨ ਸਮੂਨ ਜਾਂ ਕੁਛ ਦਿਖਦੇ ਨਹੀਂ ਧਰਿਆ ਧੁਰਿਆ ਹੋਇਆ, ਤੂੰ ਤੇਰਾ ਲੋਕਾਂ ਕੋਲੇ ਕਹਿੰਦੇ ਨੇ ਵੀ ਸਮਾਨ ਇਹਨਾਂ ਦੇ ਘਰ ਭਰੇ ਪਏ ਨੇ।
ਹੂੰ ਹੂੰ
ਉਹ ਕਹਿੰਦੇ ਜੀ ਅਸੀਂ ਲੈਣ ਨਹੀਂ ਗਏ, ਦੇਣ ਸਾਡੇ ਕੋਲ ਕੋਈ ਆਇਆ ਨਹੀਂ।
ਹੂੰ ਅ,
ਇਹੀ ਜਿਹੀ ਮਾਨਸਿਕਤਾ ਵਾਲੇ ਮਜ਼ਦੂਰ ਪਏ ਨੇ ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਵੜਨ ਨੂੰ ਥਾਂ ਨਹੀਂ। ਉਹਨੂੰ ਕਿਹਾ ਵੀ ਫਿਰ ਤੁਸੀਂ ਰਾਤ ਕਿੱਥੇ ਕੱਟਦੇ ਹੋ? ਕਹਿੰਦੇ ਸਾਡੇ ਇੱਥੇ ਗੁਆਂਢੀ ਹੈਗੇ ਨੇ, ਅਸੀਂ ਉਹਨਾਂ ਦੇ ਜਾ ਕੇ ਰਾਤ ਕੱਟਦੇ ਹਾਂ ਤੇ ਆਹ ਘਰ ਛੱਡਦੇ ਹਾਂ, ਕੋਈ ਦੇਣ ਆਊਗਾ।
ਹੂੰ
ਸਾਡੇ ਕੋਲ ਤਾਂ ਪਹਿਲੀ ਵਾਰ ਤੁਸੀਂ ਆਏ ਹੋ ਪਤਾ ਕਰਨ ਸਾਡਾ, ਨਹੀਂ ਸਾਡੇ ਕੋਲ ਤਾਂ ਨਹੀਂ।
ਹੂੰ
ਜਾਣੀ ਮਜ਼ਦੂਰਾਂ ਨੂੰ ਪਾਸੇ ਰੱਖ ਕੇ ਇਹ ਸਰਕਾਰ ਪਤਾ ਨਹੀਂ ਕਿਹੜੀ ਦਿਖਾਉਣਾ ਚਾਹੁੰਦੀ ਹੈ।
ਹੂੰ
ਜਿਹਨੀ ਚਾਹੀਦਾ ਸੀ ਇਹਨਾਂ ਨੂੰ ਘੱਟੋ ਘੱਟ ਵੀ ਜੇ ਫਰਜ਼ ਕਰ ਲਓ ਹੁਣ ਸੱਤਰ ਹਜ਼ਾਰ ਰੁਪਈਆ ਅਸੀਂ ਕਹਿੰਦੇ ਹਾਂ ਪਰ ਏਕੜ ਦਾ ਜਿਹੜਾ ਮੁਆਵਜ਼ਾ ਕਿਸਾਨ ਕਿਸਾਨਾਂ ਨੂੰ ਮਿਲਣਾ ਚਾਹੀਦਾ।
ਹੂੰ ਹੂੰ
ਉਹਦੇ ਮੁਤਾਬਕ ਜੇ ਚੱਲ ਪਿਛਲੀ ਪਾਲਿਸੀ ਮੁਤਾਬਕ ਨਾਲ ਮੇਲ ਵੀ ਖਾਣਾ, ਦਸ ਪਰਸੈਂਟ ਦਾ ਘੱਟੋ ਘੱਟ ਮਜ਼ਦੂਰਾਂ ਨੂੰ ਦਿਓ।
ਹੂੰ
ਏਕੜ ਮੰਗ ਤੁਸੀਂ ਸੱਤ ਹਜ਼ਾਰ ਰੁਪਇਆ ਮਜ਼ਦੂਰ ਨੂੰ ਤਾਂ ਘੱਟੋ ਘੱਟ ਦੇ ਦਿਓ।
ਹੂੰ
ਚੱਲ ਇਹਦਾ ਕਹੋਗੇ ਵੀ ਇਹ ਦਸ ਪਰਸੈਂਟ ਦੀ ਪਾਲਿਸੀ ਪਹਿਲਾਂ ਦੀ ਬਣੀ ਹੋਈ ਹੈ, ਤੁਸੀਂ ਉਹਦੇ ਮੁਤਾਬਕ ਕੁਛ ਤਾਂ ਦਿਓ।
ਸਹੀ ਹੈ।
ਇਹਨਾਂ ਦੇ ਘਰ ਢਹਿ ਗਏ, ਤੁਸੀਂ ਪੰਜ ਮਰਲੇ ਪਲਾਟ ਨੇ ਜਿਹੜੇ ਘਰ ਇਹਨਾਂ ਨੇ ਪਾ ਰੱਖੇ ਨੇ, ਉਹਨਾਂ ਨੂੰ ਵਸੇਬੇ ਵਾਸਤੇ ਕੁਛ ਤਾਂ ਪ੍ਰਬੰਧ ਕਰਕੇ ਆਓ, ਕੋਈ ਦਾ ਐਲਾਨ ਕਰੋ।
ਹੂੰ
ਜੇ ਇਹ ਬਿਲਕੁਲ ਬਹੁਤ ਹੀ ਮੰਦਭਾਗੀ ਹੈ ਜਿਹੜੀ ਇਹ ਸੋਚ ਹੈ।
ਤੁਸੀਂ ਤਾਂ ਤੁਸੀਂ ਤਾਂ ਕਰੋਗੇ ਹੀ ਮਜ਼ਦੂਰਾਂ ਲਈ ਕੁਛ ਇਸ ਫੰਡਾਂ ਦੇ ਵਿੱਚੋਂ ਉਹਨਾਂ ਦੀ ਵੀ ਸਹਾਇਤਾ ਕਰੋਗੇ?
ਦੇਖੀਏ, ਸਾਡਾ ਤਾਂ ਨਿਸ਼ਾਨਾ ਹੈ ਜੀ, ਪਹਿਲਾਂ ਅਸੀਂ ਜਿਹੜੇ ਬੇਜ਼ਮੀਨੇ ਕਿਸਾਨ ਤੇ ਮਜ਼ਦੂਰ ਨੇ, ਅਸੀਂ ਤਾਂ ਪਹਿਲਾਂ ਉਹਨਾਂ ਨੂੰ ਕਣਕ ਦੀ ਵੰਡ ਵੰਡਾਈ ਦਾ ਅਸੀਂ ਸਾਰੇ ਸਾਥੀਆਂ ਨੂੰ ਕਿਹਾ ਵੀ ਜਿਹੜੇ ਕਿਸਾਨਾਂ ਦੀ ਤਾਂ ਕਣਕ ਭਿੱਜ ਗਈ, ਜਿਨ੍ਹਾਂ ਕੋਲ ਖਾਣ ਜੋਗੀ ਕਣਕ ਨਹੀਂ ਰਹੀ, ਭਾਵੇਂ ਉਹਨਾਂ ਕੋਲ ਜ਼ਮੀਨ ਹੈ, ਜੇ ਇਹੋ ਜਿਹਾ ਕੋਈ ਘਰ ਆਉਂਦਾ ਉਹਨੂੰ ਦੇ ਦਿਓ।
ਹੂੰ
ਅਕਸਰ ਸਾਡੇ ਬਹੁਤ ਸਾਰੇ ਕਿਸਾਨ ਇਹ ਨੇ ਜਿਨ੍ਹਾਂ ਦੀ ਫਸਲਾਂ ਮਰ ਗਈਆਂ ਜ਼ਮੀਨਾਂ ਦੇ ਵਿੱਚ, ਘਰਾਂ 'ਚ ਵੀ ਪਾਣੀ ਆ ਗਿਆ, ਉਹਨਾਂ ਨੇ ਆਪਣੀਆਂ ਫਸਲਾਂ ਇਹ ਕਣਕ ਕੁਣਕ ਸਾਂਭ ਰੱਖੀ ਹੈ, ਉਹਨਾਂ ਦੇ ਕਣਕ ਹੈਗੀ ਖਾਣ ਜੋਗੀ, ਕਣਕ ਨਹੀਂ ਲੈਣਗੇ ਸਾਤੋਂ।
ਹੂੰ ਹੂੰ
ਤੇ ਅਸੀਂ ਉਹਨਾਂ ਕਿਸਾਨਾਂ ਤੇ ਉਹਨਾਂ ਬੇਜ਼ਮੀਨੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਪਹਿਲਾਂ ਕਣਕ ਵੰਡਣ ਦਾ ਸਾਡੀ ਪਲਾਨ ਬਣਾਈ।
ਠੀਕ ਹੈ ਜੀ। ਇੱਕ ਪ੍ਰਧਾਨ ਜੀ, ਤੁਸੀਂ ਆਪਦੀ ਗੱਲ ਦੇ ਵਿੱਚ ਵੀ ਜ਼ਿਕਰ ਕੀਤਾ ਵੀ ਹਰਿਆਣੇ ਤੋਂ ਵੀ, ਯੂਪੀ ਤੋਂ ਵੀ, ਰਾਜਸਥਾਨ ਤੋਂ ਵੀ ਲੋਕ ਆਏ ਨੇ ਸਹਾਇਤਾ ਦੇ ਲਈ, ਬੌੜੇ ਨੇ, ਤੇ ਜਿਹੜਾ ਹੁਣ ਪ੍ਰਵਾਸੀਆਂ ਵਾਲਾ ਮੁੱਦਾ ਪੰਜਾਬ ਦੇ ਵਿੱਚ ਭਖਿਆ ਹੈ, ਇਹ ਕਿਤੇ ਇਹ ਤਾਂ ਨਹੀਂ ਵੀ ਹੜ੍ਹਾਂ ਵਾਲੇ ਜਿੰਨਾ ਕੁ ਸਰਕਾਰ ਨਿਸ਼ਾਨੇ ਤੇ ਆਈ ਵੀ ਆ ਲੋਕਾਂ ਦੇ ਹੜ੍ਹਾਂ ਵਾਲੇ ਮੁੱਦੇ ਤੇ, ਵੀ ਉਸ ਨੂੰ ਰੋਲਣ ਦੀ ਖਾਤਰ ਹੀ ਹੋ ਗਿਆ ਹੋਵੇ?
ਦੇਖੋ, ਜਿਹੜੀ ਪ੍ਰਵਾਸੀਆਂ ਵਾਲੀ ਘਟਨਾ ਵੈਸੇ ਤਾਂ ਇਹ ਹੁਸ਼ਿਆਰਪੁਰ ਦੀ ਘਟਨਾ ਨਾਲ ਜੁੜੀ ਆ, ਉਹ ਬੱਚੇ ਦੀ ਘਟਨਾ ਬਹੁਤ ਹੀ ਮੰਦਭਾਗੀ ਹੋਈ ਆ। ਉਸ ਬੰਦੇ ਨੇ ਉਹ ਬਹੁਤ ਕ੍ਰਿਮੀਨਲ, ਮਤਲਬ ਦਰਿੰਦੇ ਦਰਿੰਦਗੀ ਵਾਲਾ ਕੇਸ ਆ ਉਹ, ਜਿਹਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ, ਘੱਟੋ ਘੱਟ ਉਹਨੂੰ ਫਾਂਸੀ ਦੀ ਸਜ਼ਾ ਦੇ ਕੇ ਵਿਸ਼ੇਸ਼ ਅਦਾਲਤ ਦੇ ਕੇ ਫੌਰੀ ਉਹਨੂੰ ਸਜ਼ਾ ਕਰਨੀ ਚਾਹੀਦੀ ਹੈ।
ਹੂੰ ਹੂੰ ਠੀਕ ਹੈ।
ਉਹਦੀ ਤਾਂ ਇਹ ਹੈ। ਦੇਖੇ ਦੂਜਾ ਵੀ ਉਹ ਭਾਈਚਾਰੇ ਨੂੰ ਸਾਰੇ ਨੂੰ ਦੋਸ਼ੀ ਬਣਾ ਦੇਣਾ, ਨਿਸ਼ਾਨਾ ਬਣਾ ਰਹੇ, ਇੱਕ ਬਹਾਨਾ ਢਾਲ ਕੇ ਵੀ ਭਾਈ ਇਹਨਾਂ ਨੂੰ ਇਹਨਾਂ ਨੂੰ ਕੱਢੋ, ਬਚਾਓ ਜੀ ਪੰਜਾਬ।
ਹੂੰ
ਪਹਿਲਾਂ ਹੜ੍ਹ ਭਈਆਂ ਨੇ ਲਿਆਂਦੇ ਨੇ ਜੀ, ਆਹ ਜਿਹੜੀਆਂ ਫਸਲਾਂ ਸਾਡੀਆਂ ਮਾਰੀਆਂ ਨੇ ਭਈਆਂ ਨੇ ਮਾਰੀਆਂ ਨੇ, ਜਿਹੜਾ ਸਾਡੇ ਕਿਸਾਨਾਂ ਦੇ ਸਿਰ ਕਰਜ਼ਾ ਚੜ੍ਹ ਗਿਆ ਇਹ ਭਈਆਂ ਨੇ ਕੀਤਾ, ਜਿਹੜੀਆਂ ਰੇਲਾਂ ਵੇਚੀਆਂ ਨੇ ਇਹ ਭਈਆਂ ਨੇ ਵੇਚੀਆਂ ਨੇ, ਆਹ ਜਿਹੜੇ ਵਿੱਦਿਆ ਸਾਤੋਂ ਖੋਹ ਕੇ ਲੈ ਗਏ ਇਹ ਭਈਆਂ ਨੇ ਕੀਤੀ ਹੈ।
ਹੂੰ ਹੂੰ
ਜਿਹੜਾ ਕੁਛ ਕੀਤਾ ਸਰਕਾਰਾਂ ਨੇ, ਜਿਨ੍ਹਾਂ ਨੇ ਕੀਤਾ, ਜਿਨ੍ਹਾਂ ਨੇ ਸਾਡੇ ਗਲ ਗਲ ਕਰਜ਼ਾ ਲੈ ਕੇ ਖੁਦਕੁਸ਼ੀਆਂ ਕਰਨ ਵਾਸਤੇ ਮਜਬੂਰ ਕੀਤਾ ਹੈ। ਹਰੀ ਕ੍ਰਾਂਤੀ ਕਿਹਨੇ ਲਿਆਂਦੀ ਹੈ ਜੀ?
ਹੂੰ ਹੂੰ
ਆਹ ਦੇਖੋ ਹਰੀ ਕ੍ਰਾਂਤੀ ਕਿਹਨੇ ਲੈ ਕੇ ਆਇਆ? ਆਹ ਜਿਹੜੇ ਸਮਾਰਟ ਮੀਟਰ ਲਾਉਣ ਨੂੰ ਇਹ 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 ਭਈਆਂ ਭਈਏ ਲਾਉਂਦੇ। ਜਿਹੜਾ ਵੱਡੀ ਤਾਕਤ ਹੈ, ਜਿਹੜੀ ਤਾਕਤ ਸਾਨੂੰ ਲੁੱਟੀ ਖਾਈ ਜਾਂਦੀ ਹੈ, ਜਿਹਨੇ ਸਾਡਾ ਛੱਡਿਆ ਹੀ ਕੁਛ ਨਹੀਂ।
ਹੂੰ
ਆਹ ਜਿਹੜਾ ਵਿਦੇਸ਼ਾਂ ਵਿੱਚ ਸਾਡੇ ਮੁੰਡੇ ਨੇ ਜਾ ਕੇ ਜਾ ਕੇ ਹਵਾਈ ਅੱਡਿਆਂ ਤੇ ਜਾ ਕੇ ਗ੍ਰੈਜੂਏਟ ਮੁੰਡੇ ਲੇਬਰ ਕਰਦੇ ਨੇ, ਮਜ਼ਦੂਰੀ ਕਰਦੇ ਨੇ, ਕੰਸਟਰਕਸ਼ਨ ਦੇ ਵਿੱਚ ਕੰਮ ਕਰਦੇ ਨੇ, ਇਹ ਜ਼ੀਰੋ ਡਿਗਰੀ ਟੈਂਪਰੇਚਰ ਦੇ ਵਿੱਚ ਕੰਮ ਕਰਦੇ ਨੇ ਜਾ ਕੇ, ਉਹ ਕਿਹਨੇ ਭੇਜੇ ਨੇ?
ਹੂੰ ਹੂੰ
ਉਹ ਤੁਹਾਡੀ ਇਸ ਪਾਲਿਸੀ ਨੇ ਭੇਜੇ ਨੇ। ਜਿਹੜੇ ਕਾਰਪੋਰੇਟਾਂ ਦੇ ਦੇ ਖਿਲਾਫ ਆਪਾਂ ਸੰਘਰਸ਼ ਕਰਦੇ ਹਾਂ, ਉਹ ਸੰਘਰਸ਼ ਕਰਦੇ ਹਾਂ, ਆਪਾਂ ਕਹਿੰਦੇ ਵੀ ਬੇਮੇਚੀ ਟੱਕਰ ਹੈ ਇਹ।
ਹੂੰ ਹੂੰ ਹੂੰ
ਜਿਹੜੇ ਤੁਸੀਂ ਭਈਆਂ ਨੂੰ ਭਜਾਉਣ ਦਾ ਨਾਅਰਾ ਹੈ, ਇਹ ਨਾਅਰਾ ਤੁਹਾਡਾ ਨਹੀਂ ਹੈ, ਇਹ ਤੁਸੀਂ ਕਿਸੇ ਦੇ ਨਾਅਰੇ ਨੂੰ ਬੁਲੰਦ ਕਰ ਰਹੇ ਹੋ।
ਹੂੰ ਹੂੰ
ਇਹ ਨਾਅਰਾ ਬੀਜੇਪੀ ਦਾ ਹੈ।
ਹੂੰ ਹੂੰ
ਇਹ ਬੀਜੇਪੀ ਸਰਕਾਰ ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ ਪਾੜਾ ਪਾ ਕੇ ਇਹਨਾਂ ਨੂੰ ਵੰਡ ਕੇ ਕੁੱਟਣਾ ਚਾਹੁੰਦੀ ਹੈ। ਇਹ ਪੰਜਾਬ ਦੀ ਬਗਾਵਤ ਕਰਨ ਵਾਲੇ ਲੋਕਾਂ ਦੀ ਵਿਰਾਸਤ ਨੂੰ ਖਤਮ ਕਰਕੇ ਇੱਥੇ ਮੁੜ ਕੇ ਕੋਈ ਬਗਾਵਤ ਕਰਨ ਵਾਲੀ ਜਾਂ ਤਾਕਤ ਨਾ ਬਚੇ, ਇਹ ਪੰਜਾਬ ਨੂੰ ਦੂਜੇ ਸਟੇਟਾਂ ਨਾਲੋਂ ਤੋੜ ਕੇ ਵੱਖਰਾ ਕਰਕੇ ਕੁੱਟਣਾ ਚਾਹੁੰਦੀ ਹੈ।
ਹੂੰ ਹੂੰ
ਇਹ ਪੰਜਾਬ ਦੇ ਲੋਕ ਜਿਹੜੇ ਬਾਹਰਲੇ ਸਟੇਟਾਂ ਦੇ ਵਿੱਚ ਵੱਸਦੇ ਨੇ, ਜਿਹੜੇ ਮੌਜਾਂ ਕਰਦੇ ਨੇ, ਜਿਹੜੇ ਚੰਗੀ ਖੇਤੀ ਕਰਦੇ ਨੇ, ਉਹਨਾਂ ਨੂੰ ਉਥੋਂ ਉਜਾੜ ਕੇ ਤੁਹਾਡੇ ਪੰਜਾਬ ਦੇ ਵਿੱਚ ਤੁਹਾਡੀ ਆਪਸ ਵਿੱਚ ਭਾਈਚਾਰਕ ਜੰਗ ਤੇਜ਼ ਕਰਨਾ ਚਾਹੁੰਦੀ ਹੈ, ਤੁਸੀਂ ਇਹਨੂੰ ਸਮਝਦੇ ਕਿਉਂ ਨਹੀਂ?
ਹੂੰ ਹੂੰ
ਇਸ ਕਰਕੇ ਇਹ ਨਾਰਾ ਤੁਹਾਡੇ ਪੱਖ 'ਚ ਨਹੀਂ, ਇਹ ਬੀਜੇਪੀ ਦੇ ਪੱਖ 'ਚ ਹੈ, ਇਹ ਤੋਂ ਖਬਰਦਾਰ।
ਪ੍ਰਧਾਨ ਜੀ, ਹਜ਼ਾਰਾਂ ਏਕੜ ਜ਼ਮੀਨ ਅਡਾਨੀ ਜਾਂ ਅੰਬਾਨੀ ਇੱਥੇ ਸੀਲੋ ਗੋਦਾਮ ਲੈ ਸਕਦਾ, ਇੱਥੇ ਸੋਲਰ ਪਲਾਂਟ ਲਾ ਸਕਦਾ, ਉਹ ਪ੍ਰਵਾਸੀ ਨਹੀਂ?
ਹਾਂ, ਉਹ ਵੀ ਤਾਂ ਪ੍ਰਵਾਸੀ ਨੇ, ਉਹ ਵੀ ਤਾਂ ਵਿਦੇਸ਼ੀ ਨੇ।
ਜੇ ਕਿਸੇ ਨੇ ਭੋਰਾ ਰੇਹੜੀ ਲਾ ਲਈ, ਉਹ ਪ੍ਰਵਾਸੀ ਹੋ ਗਏ?
ਦੇਖੋ ਅਸੀਂ ਅਸੀਂ ਮਤਲਬ ਉਹਨਾਂ ਨੂੰ ਇਹ ਅਸੀਂ ਅਸੀਂ ਇਹਨਾਂ ਨੂੰ ਇਹ ਨਹੀਂ ਰੋਕਦੇ, ਅਸੀਂ ਉਹਨਾਂ ਨੂੰ ਉਸ ਨਜ਼ਰੀਏ ਨਾਲ ਨਹੀਂ ਦੇਖਦੇ।
ਹੂੰ
ਅਸੀਂ ਇਸ ਕਰਕੇ ਕਦੇ ਨਹੀਂ ਕਿਹਾ ਵੀ ਉਹ ਪ੍ਰਵਾਸੀ ਨੇ, ਕਿਉਂਕਿ ਪ੍ਰਵਾਸੀ ਦਾ ਤਾਂ ਡੈਫੀਨੇਸ਼ਨ ਹੀ ਕੁਛ ਹੋਰ ਹੈ।
ਹੂੰ ਹੂੰ
ਉਹ ਦੇਸ਼ ਦੇ ਵਿੱਚ ਦੂਸਰੇ ਦੂਜੇ ਦੇਸ਼ ਦੇ ਬੰਦੇ ਆਏ ਹੋਣ, ਉਹਨਾਂ ਨੂੰ ਅਸੀਂ ਪ੍ਰਵਾਸੀ ਕਹਿੰਦੇ ਹਾਂ।
ਹੂੰ ਹੂੰ
ਇਹ ਤਾਂ ਸਾਡੇ ਦੇਸ਼ ਦੇਸ਼ ਦੇ ਵਸਿੰਦੇ ਆ, ਇਹ ਤਾਂ ਸਾਡੇ ਦੇਸ਼ ਦੇ ਲੋਕ ਹੈ।
ਬਿਲਕੁਲ। ਹੂੰ
ਇਹ ਸਾਨੂੰ ਕੇਰਲਾ ਜਾਣ ਤੇ ਕੋਈ ਪਾਬੰਦੀ ਨਹੀਂ, ਸਾਨੂੰ ਮਹਾਰਾਸ਼ਟਰ ਜਾਣ ਤੇ ਕੋਈ ਪਾਬੰਦੀ ਨਹੀਂ, ਸਾਨੂੰ ਕੋਈ ਵੀਜ਼ਾ ਨਹੀਂ ਲੈਣਾ, ਕੋਈ ਪਰਮਿਸ਼ਨ ਨਹੀਂ ਲੈਣੀ ਪੈਂਦੀ।
ਹੂੰ
ਅਸੀਂ ਉੱਥੇ ਜਾ ਕੇ ਬਸ ਜੀ, ਉੱਥੇ ਜਾ ਕੇ ਨੌਕਰੀ ਕਰ ਲਈ, ਸਾਨੂੰ ਕੋਈ ਪਾਬੰਦੀ ਨਹੀਂ। ਇਹ ਤਾਂ ਸਾਡੇ ਦੇਸ਼ ਦੇ ਲੋਕ ਹੈ ਨਾ ਜੀ। ਇਸ ਕਰਕੇ ਇਹਨਾਂ ਨੂੰ ਪ੍ਰਵਾਸੀ ਦਾ ਸ਼ਬਦ ਵੈਸੇ ਵਰਤ ਲਿਆ ਵੀ ਪ੍ਰਵਾਸੀ ਮਜ਼ਦੂਰ ਨੇ। ਪ੍ਰਵਾਸੀ ਤਾਂ ਸਾਡੇ ਕੈਨੇਡਾ ਵਾਲਿਆਂ ਨੂੰ ਜਿਹੜੇ ਜਾਂਦੇ ਨੇ ਉਹਨਾਂ ਨੂੰ ਪ੍ਰਵਾਸੀ ਕਹਿੰਦੇ ਆ।
ਹਾਂ, ਸਹੀ ਹੈ।
ਇਸ ਕਰਕੇ ਇਹ ਤਾਂ ਇਹਨਾਂ ਦਾ ਨਾਅਰਾ ਬੁਲੰਦ ਕੀਤਾ ਹੋਇਆ। ਇਹਨਾਂ ਲੋਕਾਂ ਨੂੰ ਅਸਲ ਦੇ ਵਿੱਚ ਸਾਨੂੰ ਸਾਨੂੰ ਪਛਾਣ ਇਸ ਗੱਲ ਦੀ ਕਰਨੀ ਚਾਹੀਦੀ ਹੈ ਵੀ ਅਸਲ ਸਾਡੇ ਮਿੱਤਰ ਕੌਣ ਨੇ, ਸਾਡੀ ਜਮਾਤ ਕਿਹੜੀ ਜਮਾਤ ਹੈ, ਕਿਹੜੀ ਮਿੱਤਰ ਕੌਣ ਹੈ।
ਹੂੰ ਹੂੰ
ਇਸ ਸਾਡੀ ਜਮਾਤ ਦੇ ਵਿੱਚ ਕ੍ਰਿਮੀਨਲ ਲੋਕ ਹੈਗੇ ਨੇ, ਇੱਕੜ ਦੋਕੜ ਲੋਕ ਹੈਗੇ ਨੇ।
ਹੂੰ ਸਾਰੇ ਕਿਤੇ।
ਸਾਡੀ ਜਮਾਤ ਸਾਰੀ ਸਾਰੀਆਂ ਸਾਰੇ ਧਰਮਾਂ ਸਾਰੀਆਂ ਜਾਤਾਂ ਸਾਰੀਆਂ ਦੇ ਵਿੱਚ ਕ੍ਰਿਮੀਨਲ ਲੋਕ ਕਿਸਮ ਦੇ ਲੋਕ ਨੇ।
ਹੂੰ ਬਿਲਕੁਲ।
ਇਸ ਕਰਕੇ ਸਾਨੂੰ ਕਿਹੜੀ ਤਾਕਤ ਹੈ ਜਿਹਨੇ ਆਹ ਰਾਹ ਪਾਇਆ, ਜਿਹਨੇ ਆਹ ਨਾਅਰਾ ਦਿੱਤਾ, ਇਸ ਨਾਅਰੇ ਦਾ ਸਾਨੂੰ ਦੱਸੋ ਫਾਇਦਾ ਕੀ ਹੋਊਗਾ, ਇਹਦਾ ਨੁਕਸਾਨ ਕੀ ਹੋਊਗਾ।
ਹੂੰ ਹੂੰ
ਇਹ ਕੰਤ ਨੇ ਹੁਣ ਸਾਨੂੰ ਉਹ ਗਾਲਾਂ ਕੱਢੀ ਜਾਂਦੇ ਨੇ ਵੀ ਆਹ ਲੈ ਆਹ ਭਈਏ ਨੇ, ਤੁਸੀਂ ਵਸਾ ਲਓ ਆਪਦੇ ਘਰਾਂ 'ਚ, ਤੁਸੀਂ ਦੇ ਲਓ ਇਹਨਾਂ ਨੂੰ ਕੰਮ।
ਹੂੰ ਹੂੰ ਹੂੰ
ਉਹ ਭਰਾਵੋ ਅਸੀਂ ਕੀ, ਸਾਡਾ ਤਾਂ ਸਰਦਾ ਹੈ, ਅਸੀਂ ਕਦੇ ਸਾਡੀ ਤਾਂ ਖੇ ਸਾਨੂੰ ਤਾਂ ਖੇਤੀ ਦੇ ਜਿਹੜੇ ਤਿੰਨ ਚਾਰ ਸਿਆੜ ਨੇ ਉਹ ਵੀ ਅਸੀਂ ਤਾਂ ਠੇਕੇ ਤੇ ਦਿੰਦੇ ਹਾਂ, ਸਾਨੂੰ ਤਾਂ ਭਈਆਂ ਦੀ ਏਡੀ ਲੋੜ ਨਹੀਂ ਪੈਂਦੀ।
ਹੂੰ ਹੂੰ ਹੂੰ
ਉਹ ਸਾਰੇ ਪੰਜਾਬ ਦੀ ਸਥਿਤੀ ਕੀ ਬਣਦੀ ਹੈ, ਦੇਸ਼ ਦੀ ਸਥਿਤੀ ਕੀ ਬਣਦੀ ਹੈ, ਕਿਹੜੀ ਜਮਾਤ ਕਿਹੜੀ ਜਮਾਤ ਨਾਲ ਟਕਰਾਈ ਜਾਂਦੀ ਹੈ, ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਇਹ ਹੈ। ਵੱਡੀ ਲਾਮਬੰਦੀ ਕਿਰਤੀ ਲੋਕਾਂ ਦੀ ਜਿਹੜੇ ਹੱਥਾਂ ਨਾਲ ਕਰਕੇ ਖਾਂਦੇ ਨੇ, ਉਹਨਾਂ ਦੀ ਲਾਮਬੰਦੀ ਜੇ ਪਾਟਦੀ ਹੈ, ਜੇ ਤੇ ਸੱਟ ਪੈਂਦੀ ਹੈ, ਸਾਨੂੰ ਉਦੋਂ ਫਿਕਰਮੰਦੀ ਖੜੀ ਹੁੰਦੀ ਹੈ।
ਹੂੰ ਹੂੰ ਹੂੰ
ਉਹ ਭਈਏ ਸਾਡੇ ਰਿਸ਼ਤੇਦਾਰ ਨਹੀਂ, ਨਾ ਸਾਡੇ ਯੂਪੀ ਵਾਲੇ ਨਾ ਬਿਹਾਰ ਵਾਲੇ ਸਾਡੇ ਰਿਸ਼ਤੇਦਾਰ ਨਹੀਂ, ਸਾਡਾ ਰਿਸ਼ਤਾ ਕਿੱਤੇ ਦਾ ਰਿਸ਼ਤਾ ਉਹਨਾਂ ਨਾਲ ਜੁੜਿਆ ਹੋਇਆ।
ਹੂੰ
ਆਹ ਜਿਹੜਾ ਦਿੱਲੀ ਅੰਦੋਲਨ ਚੱਲਿਆ ਉਹਦੇ ਵਿੱਚ ਜਿਹੜੀ ਇਹ ਏਕਤਾ ਬਣੀ ਸੀ, ਇਹ ਉਹਨਾਂ ਨੂੰ ਰੜਕਦੀ ਹੈ।
ਹੂੰ ਹਾਂ
ਇਸ ਰੜਕ ਦੇ ਵਿੱਚੋਂ ਸਾਰਾ ਇਹ ਗੱਲ ਜੁੜੀ ਹੋਈ ਹੈ, ਇਹ ਉਸ ਦਾ ਫਾਇਦਾ ਲੈ ਰਹੇ ਨੇ, ਇਹ ਤੋਂ ਖਬਰਦਾਰ ਹੋਣਾ ਚਾਹੀਦਾ।
ਹੂੰ ਪ੍ਰਧਾਨ ਜੀ, ਜੇ ਅਖੀਰ ਤੇ ਤੁਹਾਡੇ ਤੋਂ ਇਹ ਸਵਾਲ ਮੈਂ ਲੈਣਾ ਚਾਹਣਾ ਵੀ ਹੁਣ ਤੁਸੀਂ ਮਦਦ ਕਰੋਗੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਹੜ੍ਹ ਪੀੜਤ ਲੋਕਾਂ ਦੀ, ਉਹਨਾਂ ਨੂੰ ਸੰਘਰਸ਼ ਲਈ ਵੀ ਪ੍ਰੇਰੋਗੇ?
ਬਿਲਕੁਲ ਬਿਲਕੁਲ ਪ੍ਰੇਰਾਂਗੇ। ਅਸੀਂ ਸਾਰੀ ਗੱਲ ਉੱਥੇ ਦੱਸਾਂਗੇ ਵੀ ਦੇਖੋ ਇੱਕ ਦੂਜੇ ਦੀ ਮਦਦ ਕਰਨਾ, ਇਹ ਲੋਕਾਂ ਦੇ ਵਿੱਚ ਦੂਜੇ ਦੇਸ਼ ਦੇ ਲੋਕਾਂ ਦੇ ਦੂਜੀਆਂ ਸਟੇਟਾਂ ਦੇ ਵਿੱਚ ਰਵਾਇਤ ਪਾਉਣਾ ਕਿ ਕਦੋਂ ਸਰਕਾਰਾਂ ਕੀ ਕਰਦੀਆਂ ਨੇ ਤੇ ਲੋਕ ਲੋਕਾਂ ਦੀ ਮਦਦ ਤੇ ਕਿਵੇਂ ਆਉਂਦੇ ਨੇ, ਲੋਕ ਲੋਕਾਂ ਦੇ ਕਿਵੇਂ ਹੁੰਦੇ ਨੇ, ਅਸੀਂ ਇੱਕ ਦੂਜੇ ਦੇ ਦੁੱਖ ਵਿੱਚ ਕਿਵੇਂ ਸਹਾਈ ਹੁੰਦੇ ਹਾਂ, ਇਹ ਅਸੀਂ ਰਵਾਇਤ ਪਾਉਣਾ ਚਾਹੁੰਦੇ ਹਾਂ।
ਹੂੰ ਹੂੰ ਹੂੰ
ਤੇ ਨਾਲ ਸਵਾਲ ਖੜਾ ਕਰਨਾ ਵੀ ਇਹ ਨਹੀਂ ਵੀ ਲੋਕ ਲੋਕਾਂ ਦੀ ਮਦਦ ਕਰਕੇ ਸੈਟੀਸਫਾਈ ਹੋ ਕੇ ਘਰਾਂ 'ਚ ਬਹਿ ਜਾਣ।
ਹੂੰ ਹੂੰ
ਉਦੋਂ ਪਿੱਛੋਂ ਤੁਸੀਂ ਇਕੱਠੇ ਹੋ ਕੇ ਸਿਰ ਜੋੜ ਕੇ ਸੰਘਰਸ਼ ਕਰਕੇ ਸਰਕਾਰ ਤੇ ਦਬਾਅ ਪਾ ਕੇ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਹੜ੍ਹ ਕਿਉਂ ਆ ਰਹੇ ਨੇ, ਹੜ੍ਹ ਕਿਹੜੀ ਗੱਲ ਤੋਂ ਆ ਰਹੇ ਨੇ, ਆਲਮੀ ਤਪਸ਼ ਕਿਵੇਂ ਵੱਧ ਗਈ, ਬਰਸਾਤਾਂ ਬੇਮੌਸਮੀਆਂ ਕਿਵੇਂ ਹੋਣ ਲੱਗੀਆਂ, ਡੈਮਾਂ ਤੇ ਕੰਟਰੋਲ ਕਿਉਂ ਨਹੀਂ, ਡੈਮ ਕਿਵੇਂ ਟੁੱਟ ਜਾਂਦੇ ਨੇ, ਡੈਮਾਂ ਦਾ ਸੁਧਾਰ ਕਿਉਂ ਨਹੀਂ ਹੁੰਦਾ, ਤੁਸੀਂ ਬੰਨ ਪੱਕੇ ਕਿਉਂ ਨਹੀਂ ਹੁੰਦੇ। ਆਹ ਸਾਰੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰਨ ਵਾਸਤੇ ਵੀ ਤਿਆਰ ਹੋ। ਅਸੀਂ ਇਹ ਵੀ ਸੱਦਾ ਦੇਵਾਂਗੇ ਤੇ ਆਉਂਦੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਵੱਡਾ ਐਕਸ਼ਨ ਵੀ ਦੇਵਾਂਗੇ ਤੇ ਸਰਕਾਰ ਤੋਂ ਦੇ ਗਰਦਨ ਤੇ ਗੋਡਾ ਧਰ ਕੇ ਹੋਰ ਮਾਮਲਾ ਵੀ ਲਵਾਂਗੇ।
ਠੀਕ ਹੈ ਪ੍ਰਧਾਨ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ।